ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਅੰਮ੍ਰਿਤਸਰ ਦਾ ਹੀ ਲੋਕਲ, ਇੱਥੋਂ ਦਾ ਵਸਨੀਕ ਹਾਂ ਜੀ। ਅਪ੍ਰੈਲ 2025 ਨੂੰ ਇੱਕ ਬੇਟੇ ਨੇ ਜਨਮ ਲਿਆ, ਪਰ ਉਹਨੂੰ ਨਾ ਕਾਫੀ ਹੈਲਥ ਪ੍ਰੋਬਲਮਸ ਸੀਗੀਆਂ। ਉਹਦਾ weight 650 gram ਦਾ ਸੀਗਾ ਜੀ, ਜਿਹਦੇ ਕਰਕੇ ਉਹਨੂੰ ਹੈਲਥ ਇਸ਼ੂਜ਼ ਕਾਫੀ ਆਏ ਤੇ 7ਵੇਂ ਮਹੀਨੇ ਦੇ ਕੰਪਲੀਸ਼ਨ ਤੇ ਉਹਦਾ ਬਰਥ ਹੋਇਆ ਜੀ। ਫਿਰ ਡਾਕਟਰ ਸੰਜੇ ਖੇਤਰਪਾਲ ਜੀ ਦੀ ਗਾਈਡੈਂਸ 'ਚ ਕੇਡੀ ਹਸਪੀਟਲ 'ਚ ਉਹਦੀ ਐਡਮਿਸ਼ਨ ਹੋਈ ਜੀ ਤੇ ਕਾਫੀ ਉਤਾਰ ਚੜ੍ਹਾਅ ਵੇਖਣ ਨੂੰ ਮਿਲੇ, ਪਰ ਡਾਕਟਰ ਸਾਹਿਬ ਨੇ ਸਾਨੂੰ ਪਹਿਲਾਂ ਹੀ ਕਿਹਾ ਸੀਗਾ ਬਈ ਅਸੀਂ ਮਿਹਨਤ ਕਰ ਰਹੇ ਹਾਂ। ਇਹਨਾਂ ਨੇ ਕਾਫੀ ਮਿਹਨਤ ਕੀਤੀ ਜੀ, ਇਹਨਾਂ ਨੇ ਤੇ ਇਹਨਾਂ ਦੇ ਸਟਾਫ ਨੇ, ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਬਿਲਕੁਲ ਠੀਕ ਹੈ ਜੀ। ਹੁਣ ਉਹਦਾ weight 1100 ਗ੍ਰਾਮ ਤੋਂ ਉੱਪਰ ਹੈ ਜੀ।
ਵੱਧ ਗਿਆ।
ਖੇਤਰਪਾਲ ਕੇਡੀ ਹਸਪੀਟਲ ਚੋਂ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਹ ਗੱਲ ਸ਼ੇਅਰ ਕਰਕੇ। ਇੱਕ ਨਿਊ ਬੋਰਨ ਬੱਚਾ, ਜਿਹਦਾ ਨਾਮ ਬੇਬੀ ਆਫ ਸੰਦੀਪ ਸੀ ਬਰਥ ਵੇਲੇ, ਬਾਅਦ ਚ ਉਹਨਾਂ ਦੇ ਪੇਰੈਂਟਸ ਨੇ ਉਹਦਾ ਨਾਮ ਮਨਰਾਜ ਰੱਖਿਆ। ਉਹ ਬੋਰਨ ਹੋਇਆ ਸੀਗਾ 12 ਅਪ੍ਰੈਲ 2025 ਨੂੰ। ਸਿਰਫ 650 ਗ੍ਰਾਮ ਦਾ ਬੱਚਾ ਸੀਗਾ। ਸਾਡੇ ਹਸਪੀਟਲ ਆਇਆ, ਛਾਛੀ ਹਸਪੀਟਲ ਪੈਦਾ ਹੋਇਆ ਸੀਗਾ, ਸਾਡੇ ਹਸਪੀਟਲ ਆਇਆ। ਉਹਦੇ ਪੇਰੈਂਟਸ ਪੁੱਛਦੇ ਕਿ ਬਚਣ ਦੇ ਚਾਂਸਸ, ਅਸੀਂ ਕਿਹਾ we will try. ਇੱਥੇ ਬੱਚਾ ਸਾਡੇ ਕੋਲ ਅਬਾਊਟ 2 ਮਹੀਨੇ ਰਿਹਾ ਤੇ 11/6 ਨੂੰ ਠੀਕ ਹੋ ਕੇ ਬੱਚਾ ਘਰ ਗਿਆ। ਉਦੋਂ ਉਹਦਾ weight 1100 gram ਦੇ ਕਰੀਬ ਸੀਗਾ। ਹਸਪੀਟਲਾਂ 'ਚ ਸਾਨੂੰ ਮੁਸ਼ਕਲਾਂ ਵੀ ਆਈਆਂ ਉਹਨੂੰ ਕੇਅਰ ਕਰਨ 'ਚ, ਬਟ ਸਾਡੇ ਡਾਕਟਰਾਂ ਨੇ, ਸਟਾਫਾਂ ਨੇ ਪ੍ਰੋਪਰ ਕੇਅਰ ਕਰਕੇ, ਏਸੈਪਸਿਸ ਪ੍ਰੀਕਾਸ਼ਨਸ ਲੈ ਕੇ ਬੱਚਾ ਵਾਹਿਗੁਰੂ ਦੀ ਮਿਹਰ ਨਾਲ ਠੀਕ ਹੋ ਕੇ ਘਰ ਗਿਆ। ਅੱਜ 18 ਤਰੀਕ ਨੂੰ ਦੁਬਾਰਾ ਫਾਲੋ ਅਪ ਲਈ ਆਇਆ ਤੇ ਪੇਰੈਂਟਸ ਨਾਲ ਆਏ ਨੇ ਤੇ ਬੱਚਾ ਠੀਕ ਠਾਕ ਹੈ। ਹਫਤਾ ਹੋ ਗਿਆ, ਘਰ ਵੀ ਰਹਿ ਰਿਹਾ, ਫੀਡ ਵੀ ਠੀਕ ਲੈ ਰਿਹਾ, ਟੈਂਪਰੇਚਰ ਵੀ ਮੇਨਟੇਨ ਕਰ ਰਿਹਾ, ਸੁਸੂ ਪੋਟੀ ਵੀ ਬਿਲਕੁਲ ਠੀਕ ਕਰ ਰਿਹਾ ਤੇ ਉਹਦਾ weight ਵੀ 60 ਗ੍ਰਾਮ ਘਰ ਜਾ ਕੇ ਵਧਿਆ। ਸੋ ਬੇਬੀ ਅੱਜ 2 ਮਹੀਨੇ ਤੇ 4 ਦਿਨ ਦਾ ਹੈ, ਬਿਲਕੁਲ ਹੈਲਦੀ ਬੇਬੀ ਹੈ। ਮੈਨੂੰ ਬੜੀ ਖੁਸ਼ੀ ਹੋਈ, ਸੋ ਇਸ ਕਰਕੇ ਮੈਂ ਸ਼ੇਅਰ ਕਰਨਾ ਚਾਹੁੰਦਾ ਵਾਂ ਇਹ ਗੱਲ। ਠੀਕ ਕਰਨ ਵਾਲਾ ਰੱਬ ਹੈ, ਲੇਕਿਨ ਮਿਹਨਤ ਸਾਰਿਆਂ ਨੇ ਕੀਤੀ ਹੈ, ਸਾਡੇ ਸਟਾਫ ਨੇ ਵੀ ਕੀਤੀ ਹੈ, ਸਾਡੇ ਡਾਕਟਰਾਂ ਨੇ ਵੀ ਕੀਤੀ ਹੈ। Thank you.